ਗੁਰਮਤਿ ਤੇ ਸਿੱਖ ਵੱਖਰੀ ਕੌਮ ਦਾ ਫਲਸਫਾ ਸਾਰਿਆਂ ਤੋਂ ਵੱਖਰਾ ਹੈ, ਕਿਉਂਕਿ ਜੇ ਖੰਡੇ ਬਾਟੇ ਦਾ ਅੰਮ੍ਰਿਤ ਮਰਦ ਨੇ ਛਕਿਆ ਤੇ ਮਰਦ ਦੀ ਸ਼ਾਦੀ ਹੋਈ ਹੈ ਤੇ ਘਰ ਵਾਲੀ ਨੂੰ ਵੀ ਅੰਮ੍ਰਿਤ ਉਹੀ ਛਕਣਾ ਪੈਣਾ। ਜੇ ਅੰਮ੍ਰਿਤ ਛਕਾਉਣ ਵੇਲੇ ਪੰਜਾਂ ਪਿਆਰਿਆਂ ਨੇ ਮਰਦ ਨੂੰ ਕਿਹਾ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤਾਂ ਇਹ ਨਹੀਂ ਕਿ ਬੀਬੀ ਨੂੰ ਕੋਈ ਹੋਰ ਨਾਅਰਾ ਦਿੱਤਾ ਜਾਊ, ਬੀਬੀ ਨੂੰ ਵੀ ਇਹੀ ਨਾਅਰਾ ਲਾਉਣਾ, ਉਹ ਵੀ ਇਹੀ ਬੋਲੇਗੀ। ਭਾਵੇਂ ਅੱਜ ਕੱਲ੍ਹ ਪੜ੍ਹੀਆਂ ਲਿਖੀਆਂ ਸਾਡੀਆਂ ਭੈਣਾਂ ਤੇ ਮਾਵਾਂ ਬੀਬੀਆਂ ਇਸ ਗੱਲ 'ਚ ਸ਼ੰਕਾ ਕਰਦੀਆਂ ਤੇ ਵਿਤਕਰਾ ਸਿੱਧ ਕਰਨਾ ਚਾਹੁੰਦੀਆਂ ਕਿ ਸੰਤ ਜੀ, ਸਾਨੂੰ ਇਹ ਦੱਸੋ ਕਿ ਜੇ ਗੁਰਮਤਿ ਵਿੱਚ ਇੱਕੋ ਜਿਹਾ ਰਾਹ, ਨਰ ਮਨੁੱਖਾਂ ਨੂੰ ਏਕ ਨਿਧਾਨਾ ਸਾਂਝਾ ਖਜ਼ਾਨਾ ਬਖਸ਼ਿਆ ਹੈ, ਤੇ ਫਿਰ ਬੀਬੀਆਂ ਨੂੰ ਪੰਜਾਂ ਪਿਆਰਿਆਂ ਵਿੱਚ ਕਿਉਂ ਨਹੀਂ ਲਾਇਆ ਜਾਂਦਾ? ਪੰਜਾਂ ਪਿਆਰਿਆਂ ਦਾ ਪ੍ਰਸ਼ਾਦ ਕਿਉਂ ਨਹੀਂ ਦਿੱਤਾ ਜਾਂਦਾ? ਇਹ ਨਾਸਤਿਕ ਲੋਕਾਂ ਵੱਲੋਂ ਸਵਾਲ ਆਉਂਦੇ। ਜਿਹੜੀਆਂ ਸਿੱਖ ਲੜਕੀਆਂ ਸ਼ਰਧਾ ਵਾਲੀਆਂ, ਉਹ ਤਾਂ ਕੋਈ ਇਹੋ ਜਿਹੀਆਂ ਸਵਾਲ ਕਰਦੀਆਂ ਨਹੀਂ, ਪਰ ਕਈ ਪੜ੍ਹੇ ਲਿਖੇ ਵਰਗ ਦੇ ਲੋਕਾਂ ਵਿੱਚੋਂ ਇਹੋ ਜਿਹੇ ਸਵਾਲ ਉੱਠਦੇ ਆ। ਉਹਦਾ ਉੱਤਰ ਖਾਲਸਾ ਜੀ ਇਹ ਹੈ, ਇਹ ਵਿਤਕਰਾ ਨਹੀਂ। ਜਿਸ ਵੇਲੇ 1756 ਬਿਕਰਮੀ ਨੂੰ, 1699 ਈਸਵੀ ਨੂੰ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਵਾਲੇ ਸਥਾਨ ਤੇ ਖੜੋ ਕੇ ਸਤਿਗੁਰੂ ਗਰੀਬ ਨਵਾਜ ਜੀ ਨੇ ਸ੍ਰੀ ਸਾਹਿਬ ਖਿੱਚ ਕੇ ਮਿਆਨ ਚੋਂ ਤੇ ਵੰਗਾਰਿਆ ਸੀ, ਉਸ ਵੇਲੇ ਕਿਸੇ ਇਤਿਹਾਸ ਵਿੱਚ ਵਿਖਾਓ ਕਿ ਕਲਗੀਧਰ ਨੇ ਕਿਤੇ ਇਹ ਕਿਹਾ ਹੋਵੇ ਇੱਕ ਮਰਦ ਦਾ ਜਾਂ ਇੱਕ ਜਨਾਨੀ ਦਾ ਸਿਰ ਚਾਹੀਦਾ। ਇਹ ਕਦੇ ਨਹੀਂ ਕਿਹਾ। ਗੁਰੂ ਸਾਹਿਬ ਨੇ ਕਿਹਾ ਸੀ ਸਾਨੂੰ ਇੱਕ ਸਿਰ ਦੀ ਲੋੜ ਹੈ, ਤੇ ਉਸ ਵੇਲੇ ਉੱਠ ਕੇ ਸਾਡੀ ਮਾਂ ਭੈਣ ਵੀ ਕੋਈ ਨਾ ਕੋਈ ਸਿਰ ਦੇ ਦਿੰਦੀ ਤੇ ਪੰਜਾਂ ਪਿਆਰਿਆਂ 'ਚ ਲੱਗ ਜਾਂਦੀ। ਪੰਜਾਂ ਪਿਆਰਿਆਂ 'ਚ ਇਸ ਵਾਸਤੇ ਬੀਬੀਆਂ ਨੂੰ ਨਹੀਂ ਲਾਇਆ ਜਾਂਦਾ ਕਿਉਂਕਿ ਸਿਰ ਪੰਜਾਂ ਮਰਦਾਂ ਨੇ ਤਲਵਾਰ ਨਾਲ ਵਢਾਏ ਸੀ, ਕਿਸੇ ਬੀਬੀ ਨੇ ਨਹੀਂ ਸੀ ਵਢਾਇਆ। ਇਸ ਵਾਸਤੇ ਪੰਜਾਂ ਪਿਆਰਿਆਂ ਵਿੱਚ ਪੰਜ ਮਰਦਾਂ ਨੂੰ ਲੱਗਣ ਦਾ ਅਧਿਕਾਰ ਹੈ, ਬੀਬੀਆਂ ਨੂੰ ਨਹੀਂ। ਬਾਕੀ ਪ੍ਰਸ਼ਾਦ ਵਿੱਚ ਜੇ ਕਿਸੇ ਬੀਬੀ ਨਾਲ ਵਿਤਕਰਾ ਹੁੰਦਾ ਹੈ, ਕੀਰਤਨ ਕਰਨ ਵਿੱਚ ਵਿਤਕਰਾ ਹੁੰਦਾ ਹੈ, ਜਾਂ ਕਿਸੇ ਹੋਰ ਗੁਰਮਤਿ ਦੇ ਪ੍ਰੋਗਰਾਮਾਂ ਵਿੱਚ ਕੋਈ ਵਿਤਕਰਾ ਹੁੰਦਾ ਤੇ ਉਹ ਬੀਬੀ ਦੱਸੇ। ਹਾਂ, ਕਈ ਸਾਡੇ ਭਾਈ ਇਹ ਵੀ ਏਕਤਾ ਬਾਰੇ ਖਰੜੇ ਘੜਦੇ ਫਿਰਦੇ, ਚਾਲੂ ਤਾਂ ਨਹੀਂ ਅਜੇ ਕੀਤੇ, ਤੋਂ ਸਾਵਧਾਨ ਵੀ ਬਾਹਰਲੇ ਸਿੱਖ ਰਹੇ ਹੋ, ਜੇ ਕੋਈ ਕਰੇ ਤੁਹਾਨੂੰ ਸੋਧਣਾ ਵੀ ਹੈ। ਕਈਆਂ ਨੇ ਬਣਾਉਣ ਦੀਆਂ ਕੋਸ਼ਿਸ਼ਾਂ ਆਰੰਭੀਆਂ ਹੋਈਆਂ ਕਿ ਦੋ ਲਾਵਾਂ ਸਿੰਘ ਅੱਗੇ ਤੇ ਬੀਬੀ ਪਿੱਛੇ, ਤੇ ਦੋ ਲਾਵਾਂ ਪਰਕਰਮਾ ਕਰਦੇ ਬੀਬੀ ਅੱਗੇ ਤੇ ਸਿੰਘ ਪਿੱਛੇ। ਉਹ ਕਹਿੰਦੇ ਜੀ ਕਿ ਏਕਤਾ ਬਣਾਉਣੀ ਹੈ, ਚਾਰੇ ਲਾਵਾਂ ਬੀਬੀ ਨੂੰ ਪਿੱਛੇ ਨਹੀਂ ਰਹਿਣਾ ਚਾਹੀਦਾ। ਨਹੀਂ ਭਾਈ, ਜੋ ਗੁਰਮਤਿ ਦਾ ਪ੍ਰੋਗਰਾਮ ਆ ਉਹਦੇ ਤੇ ਸਿੱਖ ਨੇ ਚੱਲਣਾ, ਕਿਉਂਕਿ ਗੁਰਬਾਣੀ ਸਿੱਧ ਕਰਦੀ ਹੈ, ਹੱਬੇ ਸਾਕ ਕੂੜਾਵੇ ਡਿਠੇ ਤਉ ਪੱਲੇ ਤੈਂਡੇ ਲਾਗੀ। ਇਹ ਬਚਨ ਹੈ ਬੀਬੀ ਵੱਲੋਂ ਬੇਨਤੀ ਦੇ ਰੂਪ ਵਿੱਚ ਪਤੀ ਦੇ ਪ੍ਰਥਾਏ। ਤੇ ਪਰ ਜੇ ਪਤੀ ਪਿੱਛੇ ਹੋਇਆ ਤੇ ਬੀਬੀ ਅੱਗੇ ਹੋਏ, ਕਿਹੜੇ ਪਿਓ ਦੀ ਪੰਕਤੀ ਪੜ੍ਹੋਗੇ, ਹੱਬੇ ਸਾਕ ਉਡਾਵੇ ਡਿੱਠੇ ਤਉ ਪੱਲੇ ਪੈਂਡੇ ਲਾਗਾ? ਇਹ ਤਾਂ ਗੁਰਬਾਣੀ 'ਚ ਹੈ ਹੀ ਕਿਤੇ ਨਹੀਂ। ਇਸ ਵਾਸਤੇ ਜਿਹੜੇ ਮਨਮਤ ਦੀਆਂ ਗੱਲਾਂ ਕਰਨ ਵਾਲੇ ਆ, ਉਹਨਾਂ ਤੋਂ ਬਚਣਾ ਤੇ।